ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Sahi Farmer YouTube channel ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਲੈ ਕੇ ਆਈਏ, ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਆਏ ਹਾਂ ਟਰੈਕਟਰ ਮੰਡੀ ਸਾਬੋ ਕੀ ਤਲਵੰਡੀ। ਤਰੀਕ ਹੋ ਗਈ ਅੱਜ 2/10/2024 ਜੀ। ਸ਼ੁਰੂ ਕਰਦੇ ਹਾਂ ਆਪਾਂ ਟਰੈਕਟਰਾਂ ਦੀ ਵੀਡੀਓ ਜੀ। Swaraj 855 ਆ ਗਿਆ ਜੀ, 14 ਮਾਡਲ, ਡਿਮਾਂਡ 4,95,000, ਪੰਜਾਬ ਨੰਬਰ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ, ਟਾਇਰ ਪੂਰੇ 95 ਪੈਸੇ ਆ ਜੀ। ਗੁੱਡੀਅਰ ਦੇ, ਮੂਹਰਲੇ MRF ਦੇ ਆ ਜੀ। ਮੋਬਾਈਲ ਨੰਬਰ ਬਾਈਆਂ ਦਾ ਬੋਲ ਦਿੰਦੇ ਆ ਜੀ, 98724 66 67 002 ਜੀ, 98724 67002 ਜੀ। ਅੱਗੇ ਆ ਗਿਆ ਜੀ Arjun 605 DI, Goodyear ਦੇ ਟਾਇਰ ਹੈ ਜੀ 95 ਪੈਸੇ। ਟਰੈਕਟਰ ਪੂਰਾ ਸਾਫ ਸੁਥਰਾ ਹੈ। ਮਾਡਲ ਹੈਗਾ 2018 ਜੀ, ਡਿਮਾਂਡ 5,97,000 ਜੀ। 16 9 28 ਦੇ ਟਾਇਰ ਹੈ ਜੀ। ਅੱਗੇ ਆ ਗਿਆ ਜੀ Sonalika DI 750 international model 2012, demand 3,60,000 ਜੀ, 3,60,000 ਜੀ। ਅੱਗੇ ਆ ਗਿਆ ਜੀ Swaraj 855, PB number ਹੈ ਜੀ, ਸੈਂਟਰ ਗੇਅਰ, BKT ਦੇ ਟਾਇਰ ਹੈ ਜੀ ਨਵੇਂ, ਚੌਕੜਾ ਹੀ ਨਵਾਂ ਹੈ ਜੀ, ਦੇਖ ਸਕਦੇ ਹੋ ਜੀ। Full heavy bumper, PB 23 number, Kirloskar ਦੇ ਇੰਜਨ ਵਾਲਾ ਜੀ, 2013 ਮਾਡਲ, ਡਿਮਾਂਡ 4,95,000 ਜੀ। ਅੱਗੇ ਆ ਗਿਆ ਜੀ Sonalika Sikandar 60, full heavy bumper, JK ਦੇ ਟਾਇਰ 16 9 28 ਦੇ ਜੀ, ਸਾਈਡ ਗੇਅਰ ਤੇ ਟਾਇਰ ਨਵੇਂ ਹੈ ਜੀ, ਚੌਕੜਾ ਹੀ ਨਵਾਂ ਹੈ ਜੀ। ਇਹ ਮਾਡਲ ਹੈਗਾ 2019, ਡਿਮਾਂਡ 6,33,000 ਜੀ। ਇਹ PB 11 number ਹੈ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਜੀ। ਅੱਗੇ ਆ ਗਿਆ ਜੀ DI 745 ਜੀ, ਚੰਦਰ, MRF ਦੇ ਟਾਇਰ ਜੀ 95 ਪੈਸੇ, ਮੂਰਲੇ ਵੀ 95 ਪੈਸੇ, ਹੈਵੀ ਬੰਪਰ। ਮਾਡਲ ਹੈਗਾ 2018, ਡਿਮਾਂਡ 4,75,000 ਜੀ। ਪੰਜਾਬ ਨੰਬਰ ਹੈ PB 03 ਜੀ। ਅੱਗੇ ਆ ਗਿਆ ਜੀ ਏਸ 350 DI, disc brake, Haryana number ਹੈ ਜੀ, 14 ਮਾਡਲ, ਡਿਮਾਂਡ 2,60,000 ਜੀ, 2,60,000 ਜੀ। ਅਪੋਲੋ ਦੇ ਟਾਇਰ ਹੈ ਜੀ 95 ਪੈਸੇ, ਚੈੱਕ ਕਰੋ ਜੀ। ਤੇ ਮੂਹਰਲੇ ਹੈਗੇ, ਮੂਹਰਲੇ ਵੀ ਅਪੋਲੋ ਦੇ ਹੈ ਜੀ। ਅੱਗੇ ਜੀ ਸੋਨਾਲੀਕਾ 745 DI, 2006 model, demand 2,70,000। ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਅੱਗੇ ਹੈਗਾ ਜੀ ਫਾਰਮ ਟਰੈਕ 65, ਮਾਡਲ 2008, ਡਿਮਾਂਡ ਪੂਰਾ 3 ਲੱਖ। ਟਾਇਰ ਹੈਗੇ ਅਪੋਲੋ ਦੇ ਜੀ, 16/9/28 ਦੇ ਆ ਜੀ। ਟਾਇਰ ਹੈਗੇ 85 ਪੈਸੇ ਜੀ। ਅੱਗੇ ਆਈ ਸਵਰਾਜ 855, 2008 ਮਾਡਲ, ਡਿਮਾਂਡ 3,45,000 ਜੀ। ਟਰੈਕਟਰ ਬਿਲਕੁਲ ਸਾਫ ਹੈ ਜੀ, ਉੱਪਰ ਸਿੰਪਲ ਛਤਰੀ ਲੱਗੀ ਹੈ। ਅੱਗੇ ਆਈ ਸੋਨਾਲੀਕਾ 745 DI, 2007 model, demand 2,58,000 ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ, ਅਪੋਲੋ ਦੇ ਟਾਇਰ ਹੈ ਜੀ। ਅੱਗੇ ਆਏਗਾ ਜੀ ਮੇਸੀ 241 DI ਜੀ, 2006 ਮਾਡਲ, ਡਿਮਾਂਡ 2,70,000 ਜੀ।
ਆਜੋ। ਉਹ 5.25 ਦਾ ਲਾਇਆ ਵਾ ਨੇ ਹੈ, 18 ਮਾਡਲ ਹੀ ਆ।
ਗੁੱਡੀਅਰ ਦਾ ਟਾਇਰ ਮੂਹਰਲੇ ਜੀ, ਮਗਰਲੇ ਸੀਕੇ ਦੇ ਨਾਲ 95 ਪੈਸੇ, ਸੈਂਟਰ ਗੇਅਰ। ਅੱਗੇ ਆ ਗਿਆ ਸਵਰਾਜ 855, ਮਾਡਲ 2017, ਡਿਮਾਂਡ 5,85,000 ਜੀ। ਪੂਰਾ ਸਾਫ ਸੁਥਰਾ ਜੀ। ਗੁੱਡੀਅਰ ਦੇ ਟਾਇਰ ਸਾਰੇ ਨਵੇਂ, ਮਗਰਲੇ ਹੈਗੇ 85 ਪੈਸੇ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਸੋਨਾਲੀਕਾ 750 ਜੀ, ਮਾਡਲ 11, ਡਿਮਾਂਡ 4,05,000 ਜੀ। PB number ਹੈ ਜੀ। ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਅਪੋਲੋ ਦੇ ਟਾਇਰ ਜੀ ਮਗਰਲੇ 95 ਪੈਸੇ, ਮੂਹਰਲੇ 70 ਪੈਸੇ ਜੀ। ਗਿਗਾ ਡੀ ਏਸ DI 550 ਜੀ। ਟਾਇਰਾਂ ਦਾ ਚੌਕੜਾ ਹੀ ਨਵਾਂ ਲੱਗੇਗਾ ਜੀ। 12 ਮਾਡਲ, ਡਿਮਾਂਡ 2,35,000 ਜੀ। ਅੱਗੇ ਆ ਗਿਆ ਜੀ 2017 ਮਾਡਲ, 18 ਚ ਕਾਪੀ, ਆਇਸ਼ਰ, 4,45,000 ਜੀ ਡਿਮਾਂਡ। ਟਰੈਕਟਰ ਪੂਰਾ ਸਾਫ ਸੁਥਰਾ ਜੀ। ਅੱਗੇ ਆ ਗਿਆ ਜੀ ਸੋਨਾਲੀਕਾ 745 DI। ਅੱਗੇ ਆ ਗਿਆ ਜੀ ਆਸ਼ਾ 96 ਮਾਡਲ, 1,28,000 ਜੀ। ਫਾਰਮ ਟਰੈਕ 60 ਜੀ, 98 ਮਾਡਲ, ਡਿਮਾਂਡ 1,62,000 ਜੀ। ਕਿੰਨਾ ਮਾਡਲ ਹੈ ਵੀਰੇ ਇਹ?
ਇਹ 6 ਮਾਡਲ ਵੀਰੇ, 7 ਮਾਡਲ।
ਤੇ 7 ਮਾਡਲ, ਡਿਮਾਂਡ ਵੀਰੇ?
ਡਿਮਾਂਡ 2,65,000।
ਕਿੱਥੋਂ ਦਾ ਨੰਬਰ ਹੈ ਵੀਰੇ?
ਪੰਜਾਬ ਦਾ ਜੀ, PB 46।
Apollo ਦੇ ਟਾਇਰ ਹੈ ਨਾ ਜੀ, ਟਾਇਰ ਤਾਂ ਨਵੇਂ ਹੀ ਆ ਨਾ ਜੀ ਚੌਕੜਾ।
ਚੌਕੜਾ ਨਵਾਂ ਵੀਰੇ।
ਮੋਬਾਈਲ ਨੰਬਰ ਕਿੰਨਾ ਵੀਰੇ?
ਮੋਬਾਈਲ ਨੰਬਰ ਆਪਣਾ ਹੈਗਾ 6280432034।
ਠੀਕ ਹੈ ਜੀ। ਤੇ ਆਹ ਵੀਰੇ ਮਾਡਲ?
ਇਹ ਹੈਗਾ ਜੀ 10 ਮਾਡਲ।
ਟਾਇਰ ਸੀਏਟ ਦੇਣਾ ਜੀ।
ਟਾਇਰ ਨਵੇਂ ਵੀਰੇ ਚਾਰੇ। ਹਾਂਜੀ।
DI 750 Sonalika 10 model ਆ ਨਾ ਜੀ?
10 ਮਾਡਲ ਵੀਰੇ।
ਤੇ ਨੰਬਰ ਜੀ?
ਨੰਬਰ ਪੰਜਾਬ ਵੀਰੇ, ਹਰਿਆਣਾ ਨੰਬਰ ਕੋਈ ਨਹੀਂ ਆਪਣੇ ਕੋਲ।
ਠੀਕ ਹੈ ਜੀ।
ਇਹ ਹੈ ਜੀ 16 ਮਾਡਲ ਆ।
ਸੋਨਾਲੀਕਾ ਜੀ, ਇਹਦੀ ਡਿਮਾਂਡ ਕੀ ਹੈ ਵੀਰੇ?
ਇਹਦੀ 475 ਜੀ।
ਜੇਕੇ ਦੇ ਟਾਇਰ, ਚੌਕੜਾ ਹੀ ਨਵਾਂ ਜੀ, ਸਾਈਡ ਗੇਅਰ।
ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ, ਉਹ ਵੀ ਕਰਵਾ ਕੇ ਦੇ ਦਾਂਗੇ ਆਪਾਂ।
ਠੀਕ ਹੈ ਜੀ। PB number ਹੈ ਜੀ।
85 ਲਾ ਕੇ ਮੈਂ ਦਿੱਤਾ ਨਹੀਂ, ਠੀਕ ਹੈ।
ਗਿਆ ਜੀ ਸੋਨਾਲੀਕਾ 35 ਜੀ, ਸਾਈਡ ਗੇਅਰ, BKT ਦੇ ਟਾਇਰ ਹੈ ਜੀ, ਨਵੇਂ ਚੌਕੜਾ ਜੀ। ਇਹ ਨੰਬਰ ਕਿੱਥੋਂ ਦਾ ਵੀਰ?
ਪੰਜਾਬ ਨੰਬਰ ਹੈ ਜੀ ਸਾਰੇ, ਬਠਿੰਡਾ ਨੰਬਰ ਲੋਕਲ।
ਠੀਕ ਹੈ ਜੀ। ਤੇ ਮਾਡਲ ਹੈਗਾ 9 ਜੀ।
ਮਾਡਲ 9 ਜੀ, ਰੇਟ ਹੈਗਾ 325।
ਤੇ ਕਿੰਨਾ ਡਿਸਕਾਊਂਟ ਦਵੋਗੇ ਵੀਰੇ?
ਇਹਦੇ ਵੀ ਕਰ ਦਾਂਗੇ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, 25,000 ਉਤਲਾ।
ਠੀਕ ਹੈ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਜੀ। ਅੱਗੇ ਆ ਗਏ arjun 605। ਇਹ ਕਿੰਨਾ ਮਾਡਲ ਹੈ ਵੀਰੇ?
ਇਹ 22 ਮਾਡਲ ਜੀ।
ਟਾਇਰ ਇਹਦੇ ਵੀ ਚੌਂਕੜਾ ਨਗਰ ਨਵਾਂ RMF ਦਾ,
ਟਾਇਰ ਨਵੇਂ ਆ ਜੀ, ਨਾਲ ਦੇ tyre.
Heavy bumper, 22 model, demand 6,90,000 ਜੀ।
ਹਾਂਜੀ,
ਬਾਕੀ ਡਿਸਕਾਊਂਟ ਇਹ 'ਚ ਵੀ ਦੇਣਗੇ ਵੀਰ ਹਣੀ।
ਕਰ ਦਾਂਗੇ।
ਪੂਰਾ ਸਾਫ ਟਰੈਕਟਰ ਹੈ, ਸੈਂਟਰ ਗੇਅਰ ਗਿਆ। ਸੋਨਾਲੀਕਾ 60 ਜੀ DI, ਇਹ ਵੀ ਪੰਜਾਬ ਨੰਬਰ ਹੈ।
ਇਹ 11 ਮਾਡਲ ਹੈ ਜੀ, 3 ਸਪੀਡ।
ਠੀਕ ਹੈ ਜੀ। ਤੇ ਡਿਮਾਂਡ ਵੀਰੇ?
ਇਹਦੀ 4,15,000 ਜੀ।
ਟਾਇਰ MRF ਦੇ ਕਿੰਨੇ ਪੈਸੇ?
ਨਾਲ ਦੇ ਟਾਇਰ ਆ ਜੀ ਇਹਦੇ।
ਨਾਲ ਦੇ ਟਾਇਰ ਹੈ ਜੀ। ਕਿੰਨੇ ਪੈਸੇ ਵੀਰੇ ਹੈਗੇ? 80 ਤਾਂ ਹੈਗੇ ਹਨਾ?
ਇਹ 70 ਕੁ ਪੈਸੇ ਜੀ।
70 ਪੈਸੇ ਜੀ। PB number ਹੈ ਜੀ, 3 ਸਪੀਡ ਹੈ।
3 ਸਪੀਡ।
ਟਰੈਕਟਰ ਬਿਲਕੁਲ ਸਾਫ ਸੁਥਰਾ ਜੀ। ਅੱਗੇ ਆ ਗਿਆ ਪ੍ਰੀਤ 6049 ਜੀ, ਇਹ ਵੀ PB number ਹੈ ਜੀ। ਕਿੰਨਾ ਮਾਡਲ ਹੈ ਵੀਰੇ ਇਹ?
ਇਹ 11 ਮਾਡਲ ਜੀ।
ਠੀਕ ਹੈ ਜੀ। ਟਾਇਰ ਗੁੱਡੀਅਰ ਦੇ 70 ਪੈਸੇ। ਇਹਦੀ ਡਿਮਾਂਡ ਕਿੰਨੀ ਹੈ ਵੀਰੇ?
ਇਹ 2,98,000 ਜੀ।
ਠੀਕ ਹੈ ਜੀ। PB 65 number ਹੈ ਜੀ।
ਹਰਿਆਣਾ ਨੰਬਰ ਹੈ ਨਹੀਂ ਜੀ ਆਪਣੇ ਕੋਲੇ।
ਸਾਰੇ ਪੰਜਾਬ ਹੀ ਆਉਂਦੇ ਆ ਜੀ।
ਹਾਂਜੀ।
ਸੈਂਟਰ ਗੇਅਰ ਜੀ। ਅੱਗੇ ਆ ਗਿਆ ਸੋਨਾਲੀਕਾ 60 ਜੀ, ਇਹ ਵੀ PB number ਹੈ ਜੀ। ਇਹ ਮਾਡਲ ਕਿੰਨਾ ਵੀਰੇ?
ਇਹ 8 ਮਾਡਲ ਜੀ।
ਡਿਮਾਂਡ ਜੀ?
ਇਹਦੀ 3,25,000 ਜੀ।
ਅਪੋਲੋ ਦੇ ਟਾਇਰ ਹੈ ਜੀ। ਟਾਇਰ ਕਿੰਨੇ ਪੈਸੇ ਆ ਵੀਰੇ?
ਇਹਦੇ ਟਾਇਰ ਹੈਗੇ ਅੱਧੇ ਕੁ ਜੀ।
ਯਾਨੀ ਕਿ 55 ਪੈਸੇ ਹੈਗੇ ਆ ਜੀ। ਅੱਗੇ ਆ ਗਿਆ ਜੀ ਪ੍ਰੀਤ, ਇਹ ਵੀ PB number ਹੈ ਜੀ।
6049।
ਸਾਰੇ।
ਅਪੋਲੋ ਦੇ ਟਾਇਰ ਹੈ ਜੀ ਮੂਰਲੇ MRF ਦੇ। ਕਿੰਨਾ ਮਾਡਲ ਹੈ ਵੀਰੇ?
ਇਹ 10 ਮਾਡਲ ਜੀ।
ਇਹਦੀ ਡਿਮਾਂਡ ਜੀ?
ਇਹਦੀ 2,40,000।
ਠੀਕ ਹੈ ਜੀ।
ਇਹ ਵੀ ਆਪਣਾ।
ਅੱਗੇ ਆ ਗਿਆ ਜੀ ਮਹਿੰਦਰਾ 265, ਜਿਹਦੀ ਜ਼ਿਆਦਾ ਮੰਗ ਹੈ ਆਪਣੇ ਏਰੀਏ 'ਚ। PB number ਹੈ ਜੀ। ਇਹ ਮਾਡਲ ਕਿੰਨਾ ਜੀ?
ਇਹ 98 ਜੀ।
ਠੀਕ ਹੈ ਜੀ। ਇਹਦੀ ਡਿਮਾਂਡ ਕਿੰਨੀ ਹੈ ਵੀਰੇ?
ਇਹਦੀ 1,55,000 ਜੀ।
ਠੀਕ ਹੈ ਜੀ। ਟਰੈਕਟਰ ਪੂਰਾ ਸਾਫ ਸੁਥਰਾ।
ਓਰੀਜਨਲ ਹੈ ਜੀ ਸਾਰਾ।
ਓਰੀਜਨਲ, ਹੈਵੀ ਬੰਪਰ ਲੱਗਿਆ। ਅੱਗੇ ਆ ਗਿਆ ਜੀ DI।
ਇਹ ਨਹੀਂ ਆਪਣਾ, ਫੋਰਡ ਆ ਗਿਆ ਅੱਗੇ।
ਅੱਗੇ ਆ ਗਿਆ ਜੀ ਫੋਰਡ 3600। ਕਿੰਨਾ ਮਾਡਲ ਹੈ ਵੀਰੇ?
ਇਹ 94 ਜੀ।
94। ਕੀ ਡਿਮਾਂਡ ਹੈ ਵੀਰੇ ਇਹ?
ਇਹਦੀ ਊਂ 1,30,000 ਹੈ ਜੀ।
ਠੀਕ ਹੈ ਜੀ।
ਉਹਦਾ ਉਹਦਾ 30,000 ਚੱਕ ਦਾਂਗੇ ਕੋਈ ਵੀਡੀਓ ਸ਼ੇਅਰ ਕਰਕੇ ਤਾਂ।
ਮਾਣ ਤਾਣ ਜੀ? ਠੀਕ ਹੈ ਵੀਰੇ। ਇਹ ਵੀ ਪੰਜਾਬ ਨੰਬਰ ਹੀ ਹੈ?
ਇਹ ਵੀ ਪੰਜਾਬ ਨੰਬਰ।
ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਵੀਰੇ।
ਮੋਬਾਈਲ ਨੰਬਰ 6284 ਜੀ 32034।
ਠੀਕ ਹੈ। ਅੱਗੇ ਆ ਗਿਆ ਜੀ ਸੋਨਾਲੀਕਾ DI 35, JK ਦੇ ਟਾਇਰ ਹੈ ਜੀ। ਟਰੈਕਟਰ ਪੂਰਾ ਸਾਫ ਸੁਥਰਾ, ਹਰਿਆਣਾ ਨੰਬਰ, 2008 ਮਾਡਲ, ਡਿਮਾਂਡ 2,65,000 ਜੀ। ਤੇ ਸਵਰਾਜ 744, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। BKT ਦੇ ਟਾਇਰ ਹੈ ਮੂਰਲੇ। ਮਾਡਲ ਹੈਗਾ 2017 ਜੀ। 4,95,000, PB number ਹੈ ਜੀ। BKT ਦੇ ਟਾਇਰ ਹੈ ਜੀ 90 ਪੈਸੇ। ਟਰੈਕਟਰ ਪੂਰਾ ਸਾਫ ਸੁਥਰਾ ਜੀ, ਸੈਂਟਰ ਗੇਅਰ ਹੈ ਜੀ। ਅੱਗੇ ਆ ਗਿਆ ਜੀ ਸੋਨਾਲੀਕਾ 750, ਫਾਈਬਰ ਹੁੱਡ ਲੱਗੀ ਹੋਈ ਹੈ ਜੀ। ਗੁੱਡੀਅਰ ਦੇ ਟਾਇਰ ਹੈ ਜੀ 60 ਪੈਸੇ, ਮੂਹਰਲੇ 0 ਪੈਸੇ। 13 ਮਾਡਲ, 3,13,000 ਜੀ। ਟਰੈਕਟਰ ਪੂਰਾ ਸਾਫ ਸੁਥਰਾ, ਸਾਈਡ ਗੇਅਰ ਹੈ ਜੀ, ਹੁੱਡ ਲੱਗੀ ਹੈ ਜੀ ਉੱਤੇ। ਗੈਸ 735 FE Swaraj ਜੀ, ਹਰਿਆਣਾ ਨੰਬਰ ਹੈ, ਨਾਰਮਲ ਛਤਰੀ ਲੱਗੀ ਹੈ ਜੀ। ਟਾਇਰ ਵੀ ਵਧੀਆ ਕੰਡੀਸ਼ਨ ਦੇ ਆ। 97 ਮਾਡਲ ਹੈ, ਡਿਮਾਂਡ 1,25,000 ਜੀ, 1,25,000 ਜੀ। ਅੱਗੇ ਆ ਗਿਆ ਜੀ 2007 ਆਈਸ਼ਰ, 1,80,000 ਜੀ ਡਿਮਾਂਡ।
ਟਾਇਰਾਂ ਦਾ ਚੌਕੜਾ ਨਵਾਂ ਜੀ, ਮੂਹਰਲੇ JK ਦੇ ਤੇ ਮਗਰਲੇ ਵੀ JK ਦੇ ਆ ਜੀ। ਟਰੈਕਟਰ ਪੂਰਾ ਸਾਫ ਸੁਥਰਾ ਜੀ। ਅੱਗੇ ਆ ਗਿਆ ਜੀ ਸਵਰਾਜ 855, 2014 ਮਾਡਲ ਹੈ ਜੀ। ਡਿਮਾਂਡ 4,40,000 ਜੀ ਤੇ PB number ਹੈ ਜੀ। 16 9 28 ਦੇ ਟਾਇਰ ਹੈ ਜੀ ਅਪੋਲੋ ਦੇ, 50 ਪੈਸੇ, ਸੈਂਟਰ ਗੇਅਰ ਹੈ ਜੀ। ਵਧੀਆ ਛਤਰੀ ਲੱਗੀ ਹੈ ਜੀ। ਅੱਗੇ ਆਇਆ ਸਵਰਾਜ 855, 13 ਮਾਡਲ, ਡਿਮਾਂਡ 4,15,000। ਮਗਰਲੇ ਟਾਇਰ 40 ਪੈਸੇ, ਮੂਹਰਲੇ 50 ਜੀ। ਪੂਰਾ ਸਾਫ ਸੁਥਰਾ ਜੀ। ਅੱਗੇ ਹੈ DI 730 ਜੀ, ਡਿਮਾਂਡ 2,08,000, 1,85,000, 2008 ਮਾਡਲ ਜੀ। ਪੂਰਾ ਸਾਫ ਸੁਥਰਾ ਜੀ, ਸੈਂਟਰ ਗੇਅਰ ਹੈ ਜੀ। BKT ਦੇ ਟਾਇਰ ਹੈ ਜੀ, ਪੂਰਾ ਸਾਫ ਸੁਥਰਾ ਜੀ। ਅੱਗੇ ਆਏ ਫਾਰਮ ਟਰੈਕ, PB number ਹੈ ਜੀ। 2018 ਮਾਡਲ, ਡਿਮਾਂਡ 4,25,000 ਜੀ। ਮੋਬਾਈਲ ਨੰਬਰ ਕਿੰਨਾ ਵੀਰੇ?
ਮੋਬਾਈਲ ਨੰਬਰ 9876662252।
ਬੋਲੀ ਵੀਰੇ ਦੁਬਾਰਾ।
ਨਵਾਂ ਨੰਬਰ ਮੈਂ ਖੜ ਜਾ, ਕੱਢ ਕੇ ਲਿਖਦਾ ਇੱਕ ਮਿੰਟ। 80595 61827।
ਜੌਂਡੀਅਰ ਆ ਗਿਆ ਜੀ 5310, BKT ਦੇ ਟਾਇਰ ਹੈ ਜੀ, 16 9 28 ਦੇ, 95 ਪੈਸੇ ਜੀ। ਮੂਹਰਲੇ ਵੀ BKT ਦੇ ਹੈ। Model 10, full heavy bumper, demand 5,60,000, Punjab number, music system. ਮਗਰ ਹੈਗਾ PDCA ਦਾ ਜੀ ਸੁਪਰ ਸੀਡਰ, 7 ਫੁੱਟਾ ਜੀ, 1,20,000 ਜੀ। 21 ਮਾਡਲ, ਡਿਮਾਂਡ 1,20,000 ਜੀ।
ਇਹ ਬਾਈ ਆਇਆ ਜੀ, ਟਰੈਕਟਰ ਮਿਲੇਗਾ।
ਮੋਬਾਈਲ ਨੰਬਰ ਬੋਲੋ।
80597 62805।
ਨਿਊ ਹੋਲੈਂਡ 3037 ਜੀ ਪਲੱਸ। ਠੀਕ। 2024 ਮਾਡਲ, 6,50,000 ਡਿਮਾਂਡ ਜੀ। ਨੰਬਰ ਕਿੱਥੋਂ ਦਾ ਵੀਰੇ? ਨੰਬਰ ਕਿੱਥੋਂ ਦਾ?
ਨੰਬਰ ਜੀ ਇਹਦਾ ਨੰਬਰ ਜੇ ਆਇਆ।
ਠੀਕ। ਗਾਇਸ, ਸਵਰਾਜ 724 FE, ਪੂਰਾ ਸਾਫ ਸੁਥਰਾ ਜੀ। 2008 ਮਾਡਲ, ਡਿਮਾਂਡ 1,85,000 ਜੀ। ਸਟੈਂਡਰਡ 355 ਜੀ DI, 13 model, demand 2,60,000 ਜੀ। ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। MRF ਦੇ ਟਾਇਰ ਮਗਰਲੇ ਹੈਗੇ 35 ਕੁ ਪੈਸੇ ਜੀ, ਮੂਹਰਲੇ ਹੈਗੇ 50 ਪੈਸੇ ਜੀ। ਸਵਰਾਜ 855 ਜੀ, 12 ਮਾਡਲ, ਡਿਮਾਂਡ 4,40,000 ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਗੁੱਡੀਅਰ ਦੇ ਟਾਇਰ ਹੈ ਜੀ। ਟਰੈਕਟਰ ਪੂਰਾ ਸਾਫ ਸੁਥਰਾ ਜੀ। ਅੱਗੇ ਹੈਗਾ ਸਵਰਾਜ 744 FE, 2000 model, demand 2,80,000 ਜੀ। ਮਗਰਲੇ ਗੁੱਡੀਅਰ ਦੇ ਟਾਇਰ ਹੈ ਜੀ। ਟਰੈਕਟਰ ਪੂਰਾ ਸਾਫ ਸੁਥਰਾ ਜੀ। ਸਵਰਾਜ 855 ਜੀ, 98 ਮਾਡਲ, 3 ਸਪੀਡ ਕਰਾਇਆ ਹੋਇਆ ਜੀ, 2,60,000। BKT ਦੇ ਟਾਇਰ ਹੈ ਜੀ। ਟਰੈਕਟਰ ਪੂਰਾ ਸਾਫ ਸੁਥਰਾ ਜੀ। ਸੋਨਾਲੀਕਾ 35 ਜੀ, 2006 ਮਾਡਲ,
ਆਹ ਕਿਹੜਾ ਮਾਡਲ 55 DI 55?
55 ਸੀਏਟ ਦੇ ਟਾਇਰ ਜੀ 95 ਪੈਸੇ, ਸੈਂਟਰ ਗੇਅਰ, ਸੋਨਾਲੀਕਾ DI 55 model, 2006, demand 2,95,000। ਪੂਰਾ ਸਾਫ ਸੁਥਰਾ ਓਕੇ ਕੰਡੀਸ਼ਨ ਟਰੈਕਟਰ ਹੈ ਜੀ। ਅੱਗੇ ਆ ਗਈ ਨਿਊ ਹੋਲੈਂਡ 3630 ਪਲੱਸ, PB number, 10 model, 3,10,000 demand ਜੀ। MRF ਦੇ ਟਾਇਰ 95 ਪੈਸੇ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਅੱਗੇ ਹੈਗਾ ਜੀ ਆਇਸ਼ਰ, PB number, 98 ਮਾਡਲ, 2,04,000 ਦੀ ਡਿਮਾਂਡ। ਫਾਰਮ ਟਰੈਕ 60, PB number ਹੈ ਜੀ। ਮਾਡਲ 8, 2,80,000 ਜੀ। ਅੱਗੇ ਹੈਗਾ ਜੀ ਸੋਨਾਲੀਕਾ 750 DI, model 2013, demand 3,80,000 ਜੀ, 3,80,000 ਜੀ। ਸੋਨਾਲੀਕਾ 750 ਜੀ, 2002 ਮਾਡਲ, ਡਿਮਾਂਡ 2,50,000 ਤੇ PB number ਹੈ ਜੀ। ਟਾਇਰ ਹੈਗੇ ਗੁੱਡੀਅਰ ਦੇ ਜੀ। ਜੀ ਦੋਸਤੋ, ਹੁਣ ਦਿਓ ਸਾਨੂੰ ਇਜਾਜ਼ਤ। ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।